ਫਗਵਾੜਾ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਜਿਸ ਕਾਰਨ ਕਿ ਸ਼ਹਿਰ ਵਾਸੀਆਂ ਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਹੈ। ਗੱਲ ਕਰੀਏ ਤਾਂ ਫਗਵਾੜਾ ਸ਼ਹਿਰ ਦੇ ਵਿੱਚ ਪੁਲਿਸ ਦੇ ਵੱਲੋਂ ਨਾਕਾਬੰਦੀ ਵੀ ਕੀਤੀ ਜਾਂਦੀ ਹੈ, ਰਾਤ ਦੇ ਸਮੇਂ ਗਸ਼ਤ ਵੀ ਕਰਦੀ ਹੋਈ ਪੁਲਿਸ ਨਜ਼ਰ ਆਉਂਦੀ ਹੈ, ਪਰ ਫਿਰ ਵੀ ਸ਼ਹਿਰ ਦੇ ਵਿੱਚ ਬੇਖੌਫ ਘੁੰਮ ਰਹੇ ਚੋਰ ਬਿਨਾਂ ਕਿਸੇ ਡਰ ਤੋਂ ਆਏ ਦਿਨ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਜਿਸ ਕਾਰਨ ਇਲਾਕਾ ਵਾਸੀਆਂ ਦੇ ਵਿੱਚ ਦਹਿਸ਼ਤ ਤੇ ਸਹਿਮ ਦਾ ਮਾਹੌਲ ਬਣ ਗਿਆ। ਸ਼ਹਿਰ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਹੋਏ ਨਜ਼ਰ ਆ ਰਹੇ ਨੇ। ਹਰ ਰੋਜ਼ ਹੀ ਸ਼ਹਿਰ ਦੇ ਵਿੱਚ ਕਿਸੇ ਨਾ ਕਿਸੇ ਦੁਕਾਨ ਤੇ ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ, ਪਰ ਪੁਲਿਸ ਇਹਨਾਂ ਬੇਖੌਫ ਚੋਰਾਂ ਨੂੰ ਫੜਨ ਦੇ ਵਿੱਚ ਅਸਫਲ ਸਾਬਤ ਹੋ ਰਹੀ ਹੈ। ਤਾਜ਼ਾ ਮਾਮਲਾ ਸ਼ਹਿਰ ਦੇ ਚਾਚੋਕੀ ਵਿਖੇ ਸਥਿਤ ਲਾਇਲ ਇਲੈਕਟ੍ਰਿਕ ਐਂਡ ਰੈਫਰੀਜਰੇਸ਼ਨ ਦੀ ਦੁਕਾਨ ਤੋਂ ਸਾਹਮਣੇ ਆਇਆ, ਜਿੱਥੇ ਬੀਤੀ ਰਾਤ ਬੇਖੌਫ ਚੋਰਾਂ ਨੇ ਸ਼ਟਰ ਤੋੜਿਆ ਤੇ ਦੁਕਾਨ ਦੇ ਅੰਦਰ ਪਿਆ ਲੱਖਾਂ ਰੁਪਿਆ ਦਾ ਸਮਾਨ ਲੈ ਕੇ ਰਫੂ ਚੱਕਰ ਹੋ ਗਏ। ਦੱਸਦੀ ਕਿ ਇਸ ਦੀ ਜਾਣਕਾਰੀ ਦਿੰਦਿਆਂ ਵਰਿੰਦਰਪਾਲ ਸਿੰਘ ਦਾ ਕਹਿਣਾ ਹੈ ਕਿ ਉਸ ਦੀ ਚਾਚੋਕੀ ਨਜ਼ਦੀਕ ਸਰਕਾਰੀ school Loyal Electronic and Refrigeration ਦੀ ਦੁਕਾਨ ਹੈ ਤੇ ਅੱਜ ਸਵੇਰੇ ਉਹਨਾਂ ਨੂੰ ਗੁਆਂਢੀਆਂ ਨੇ ਫੋਨ ਕੀਤਾ ਹੈ ਕਿ ਦੁਕਾਨ ਦਾ ਸ਼ਟਰ ਟੁੱਟਿਆ ਪਿਆ। ਜਦੋਂ ਉਹਨਾਂ ਆ ਕੇ ਵੇਖਿਆ ਹੈ ਤਾਂ ਅੰਦਰ ਪਿਆ ਸਮਾਨ ਖਿਲਰਿਆ ਹੋਇਆ ਸੀ ਤੇ ਦੁਕਾਨ ਦੇ ਅੰਦਰ ਪਿਆ ਕਰੀਬ 10 ਤੋਂ 12 ਮੋਟਰਾਂ ਤੇ ਕਾਪਰ ਦੀ ਵਾਇਰ ਤੇ ਹੋਰ ਕੀਮਤੀ ਸਮਾਨ ਲੈ ਕੇ ਚੋਰ ਇੱਥੋਂ ਰਫੂ ਚੱਕਰ ਹੋ ਗਏ ਸਨ। ਉਹਨਾਂ ਦੱਸਿਆ ਕਿ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰੇ ਵੀ ਤੋੜ ਦਿੱਤੇ ਗਏ, ਕੈਮਰਿਆਂ ਦਾ ਡੀਵੀਆਰ ਵੀ ਇਹ ਚੋਰ ਨਾਲ ਲੈ ਗਏ ਨੇ ਤੇ ਉਹਨਾਂ ਦੱਸਿਆ ਕਿ ਚੋਰੀ ਦੀ ਵਾਰਦਾਤ ਦੇ ਨਾਲ 5 ਲੱਖ ਦਾ ਨੁਕਸਾਨ ਹੋਇਆ। ਉਹਨਾਂ ਇਹ ਵੀ ਦੱਸਿਆ ਕਿ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਹੈ ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਕਿ ਸ਼ਹਿਰ ਦੇ ਵਿੱਚ ਘੁੰਮ ਰਹੇ ਇਹਨਾਂ ਮਾੜੇ ਅਨਸਰਾਂ ਨੂੰ ਕਾਬੂ ਕੀਤਾ ਜਾਵੇ ਤਾਂ ਜੋ ਲੋਕ ਸੁੱਖ ਦਾ ਸਾਹ ਲੈ ਸਕਣ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਵਰਿੰਦਰਪਾਲ ਸਿੰਘ।
ਸਰ, ਕਿੱਥੇ ਦੇ ਰਹਿਣ ਵਾਲੇ ਆਪਾਂ?
ਰਣਜੀਤ ਨਗਰ, ਭੁੱਲਾ ਰਾਈ ਰੋਡ, ਫਗਵਾੜਾ ਜੀ।
ਤੇ ਸਰ, ਕੀ ਮਾਮਲਾ ਕੀ ਅੱਜ ਜਿਹੜਾ ਚਾਚੋਕੀ ਦੁਕਾਨ ਦੇ ਅੰਦਰ ਆਪਣੇ ਆਏ ਆ ਤੁਸੀਂ?
ਮਾਮਲਾ ਇਹ ਆ ਵੀ ਸਵੇਰੇ ਫੋਨ ਆਇਆ ਗੁਆਂਢੀਆਂ ਦਾ ਵੀ ਤੁਹਾਡਾ ਸ਼ਟਰ ਟੁੱਟਾ ਆ, ਤੇ ਆ ਕੇ ਦੇਖਿਆ ਤਾਂ ਚੋਰੀ ਹੋਈ ਹੋਈ ਸੀਗੀ।
ਸਰ, ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਨੁਕਸਾਨ ਘੱਟੋ ਘੱਟ 5 ਕੁ ਲੱਖ ਦੇ ਲਾਗੇ ਤਾਂ ਹੋਇਆ ਜੀ।
ਕੀ ਚੀਜ਼ਾਂ ਲੈ ਗਏ, ਸਮਾਨ ਕੀ ਲੈ ਗਏ?
ਇਹਦੇ ਮੋਟਰਾਂ ਲੈ ਗਏ ਆ, ਵਾਈਂਡਿੰਗ ਵਾਇਰ ਲੈ ਗਏ ਕਾਪਰ ਦੀ, ਰੀਲਾਂ ਬੰਦ ਦੀਆਂ ਬੰਦ, ਡੀਵੀਆਰ ਤੋੜ ਕੇ ਲੈ ਗਏ ਨਾਲ ਸਾਰਾ ਕੁਝ ਜਾਣੀ ਕਿ।
ਕੋਈ ਕੈਮਰੇ ਕੂਮਰੇ ਵੀ ਤੋੜ ਕੇ ਲੈ ਗਏ?
ਕੈਮਰੇ ਵੀ ਤੋੜੇ ਪਏ ਆ, ਤੁਹਾਡੇ ਸਾਹਮਣੇ ਹੀ ਆ, ਲਟਕਦੇ ਪਏ ਆ ਜੀ ਆਹ ਦੇਖੋ।
ਕੋਈ ਸੀਸੀਟੀਵੀ ਕੈਮਰੇ 'ਚ ਆਏ ਬੰਦੇ?
ਕੋਈ ਹੁਣ ਡੀਵੀਆਰ ਮਿਲੂਗਾ ਤਾਂ ਪਤਾ ਲੱਗੂਗਾ ਜੀ ਕੀ ਹੋਇਆ, ਪਤਾ ਹੀ ਨਹੀਂ।
ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਜੀ?
ਆ ਹੁਣ ਕੀਤੀ ਤਾਂ ਹੈ ਜੀ, ਦੇਖੋ।
ਪੁਲਿਸ ਆਈ ਸੀ ਮੌਕੇ 'ਤੇ ਸਰ? ਪੁਲਿਸ ਆਈ ਹੈ ਮੌਕੇ 'ਤੇ?
ਹਾਂਜੀ, ਮੌਕੇ ਤੇ ਇੱਥੇ ਹੀ ਘੁੰਮਦੇ ਸੀਗੇ, ਮੈਂ ਨਾਲ ਹੀ ਲੈ ਆਇਆ ਸੀ ਉਹਨਾਂ ਨੂੰ।
ਜਿੱਦਾਂ ਸਰ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ, ਲੁੱਟ ਖੋਹ ਹੋ ਰਹੀਆਂ,
ਕੀ ਕਰ ਸਕਦੇ ਆ ਜੀ, ਇਹ ਤਾਂ ਪ੍ਰਸ਼ਾਸਨ ਦਾ ਕੰਮ ਆ ਵੀ ਦੇਖਣਾ, ਇਹ ਆਮ ਬੰਦੇ ਦਾ, ਨਾਗਰਿਕ ਦਾ ਥੋੜੀ ਕੰਮ ਆ।
ਇਹ ਹੁਣ ਪ੍ਰਸ਼ਾਸਨ ਦੇਖਣਾ ਚਾਹੀਦਾ ਵੀ ਕੀ ਹੁੰਦਾ ਪਿਆ ਇਹ।
ਮੋਟਰਾਂ ਨਵੀਆਂ ਲੈ ਗਏ ਜਾਂ?
ਮੋਟਰਾਂ ਪੁਰਾਣੀਆਂ ਜਿਹੜੀਆਂ ਰਿਪੇਅਰ ਹੋਣ ਨੂੰ ਆਈਆਂ ਸੀਗੀਆਂ, ਉਹ ਸਾਰੀਆਂ ਚੱਕ ਕੇ ਲੈ ਗਏ।
ਕਿੰਨੀਆਂ ਕੁ ਮੋਟਰਾਂ ਸੀ?
ਘੱਟੋ ਘੱਟ 10-12 ਮੋਟਰਾਂ ਤਾਂ ਹੋਣੀਆਂ ਹੀ ਆ ਜੀ, 10-12 ਮੋਟਰਾਂ ਹੋਣੀਆਂ, ਸਾਰੀਆਂ ਹੀ ਲੈ ਗਏ ਚੱਕ ਕੇ।
ਅੱਛਾ, ਕੈਮਰੇ ਵੀ ਤੋੜ ਗਏ?
ਕੈਮਰੇ ਵੀ ਤੋੜ ਗਏ, DVR ਵੀ ਨਾਲ ਲੈ ਗਏ, ਸਭ ਕੁਛ ਹੀ ਲੈ ਗਏ, A to Z, ਕੁਛ ਨਹੀਂ ਬਚਿਆ।
ਅਤੇ ਆਪਾਂ ਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਆਪਾਂ ਨੂੰ ਸਵੇਰੇ 6:30 ਵਜੇ ਪਤਾ ਲੱਗਾ ਜਦੋਂ ਗੁਆਂਢੀਆਂ ਨੇ ਦੇਖਿਆ।